ਸੋ ਰਾਜਪੁਰਾ ਸ਼ਹਿਰ ਦੇ ਵਿੱਚ ਗਾਂਧੀ ਮਾਰਕੀਟ ਦੇ ਵਿੱਚ ਖੜੇ ਆ ਤੇ ਜਿੱਥੇ ਲੋਕ ਚੋਰੀਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਸ਼ਹਿਰ ਦੇ ਲੋਕ, ਉੱਥੇ ਹੀ ਸੀਵਰੇਜ ਦੀ ਸਮੱਸਿਆਵਾਂ ਤੋਂ ਤੇ ਸਫਾਈ ਤੋਂ ਬਹੁਤ ਪਰੇਸ਼ਾਨ ਹੈ। ਸੋ ਤੁਸੀਂ ਦੇਖ ਸਕਦੇ ਹੋ ਗਾਂਧੀ ਮਾਰਕੀਟ ਦਾ ਹਾਲ ਤੁਹਾਨੂੰ ਦਿਖਾ ਰਹੇ ਹਾਂ, ਕੈਮਰਾਮੈਨ ਤੁਹਾਨੂੰ ਨੇੜੇ ਤੋਂ ਦਿਖਾਣਗੇ ਆ ਕੇ ਕਿ ਕਿਸ ਤਰ੍ਹਾਂ ਦੇਖੋ ਸੀਵਰੇਜ ਲੀਕ ਕਰ ਰਿਹਾ ਹੈ। ਕਈ ਵਾਰੀ ਸ਼ਿਕਾਇਤ ਕਰਨ ਤੇ ਵੀ ਜਿਹੜਾ ਹੈ ਸੀਵਰੇਜ ਬੋਰਡ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ। ਅਫਸਰ ਜਿਹੜੇ ਆਪਣੇ ਕਮਰਿਆਂ ਦੇ ਵਿੱਚ ਬੈਠ ਕੇ ਸਿਰਫ ਆਰਡਰ ਚਲਾਉਣਾ ਜਾਣਦੇ ਹੈ, ਲੇਕਿਨ ਸੁਣਵਾਈ ਕੌਣ ਕਰੇਗਾ? ਜਿਹੜੇ ਲੋਕ ਟੈਕਸ ਭਰਦੇ ਹੈ, ਜਿਹੜੇ ਲੋਕ ਵੋਟ ਪਾਉਂਦੇ ਹੈ, ਉਹਨਾਂ ਦੀ ਸੁਣਵਾਈ ਆਖਰ ਕੌਣ ਕਰੇਗਾ? ਸੋ ਤੁਹਾਨੂੰ ਲਗਾਤਾਰ ਦਿਖਾ ਰਹੇ, ਕਿਸੇ ਟਾਈਮ ਵੀ ਵੱਡੀ ਬਿਮਾਰੀ ਜਿਹੜੀ ਫੈਲ ਸਕਦੀ ਹੈ। ਦੁਕਾਨਦਾਰ ਬਹੁਤ ਪਰੇਸ਼ਾਨ ਹੈ, ਇੱਥੇ ਆਉਣ ਵਾਲੇ ਗਾਹਕ ਜਿਹੜੇ ਹੈ ਉਹ ਵੀ ਗੁਰੇਜ਼ ਕਰਦੇ ਹੈ ਇਸ ਮਾਰਕੀਟ ਦੇ ਵਿੱਚ ਆਉਣ ਤੇ ਕਿ ਇਸ ਮਾਰਕੀਟ ਦੇ ਵਿੱਚ ਕਿਸੇ ਟਾਈਮ ਵੀ ਕੋਈ ਇਸ ਖੱਡੇ ਦੇ ਵਿੱਚ ਗਿਰ ਸਕਦਾ ਹੈ ਤੇ ਕਿਸੇ ਦਾ ਨੁਕਸਾਨ ਹੋ ਸਕਦਾ ਹੈ। ਤਾਂ ਇਸ ਮਾਰਕੀਟ ਦੇ ਵਿੱਚ ਮੰਦੇ ਦੀ ਮਾਰ ਜਿਹੜੀ ਹੈ ਇਸ ਸੀਵਰੇਜ ਕਰਕੇ ਤੁਸੀਂ ਦੇਖ ਸਕਦੇ ਹੋ ਪੈ ਰਹੀ ਹੈ। ਅੰਕਲ ਜੀ ਸਾਡੇ ਨਾਲ ਮੌਜੂਦ ਹੈ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਅੰਕਲ, ਕਿੰਨੇ ਟਾਈਮ ਤੋਂ ਇਹ ਪ੍ਰੋਬਲਮ ਚੱਲ ਰਹੀ ਹੈ?
ਇਹ ਬਹੁਤ ਜੀ ਦੋ ਮਹੀਨੇ ਤਾਂ ਹੋ ਹੀ ਗਏ ਨੇ।
ਹਾਂਜੀ ਹਾਂਜੀ
ਮਤਲਬ ਵੈਸੇ ਪੰਜ ਛੇ ਮਹੀਨੇ ਹੋ ਗਏ ਨੇ। ਅਸੀਂ ਕਹਿੰਦੇ ਰਹੇ ਹਾਂ ਕਿ ਮ- ਮਿੰਨਤਾਂ ਕਰਦੇ ਰਹੇ ਹਾਂ ਵੀ ਆਓ ਸਾਡੀ ਜਾਨ ਛੁਡਾਓ, ਇਹ ਠੀਕ ਕਰਾਓ।
ਹਾਂਜੀ ਹਾਂਜੀ
ਕੋਈ ਨਹੀਂ ਆਉਂਦਾ ਜੀ। ਬਸ ਹਾਂਜੀ ਉੱਥੋਂ ਕਰ ਦਿੰਦੇ, ਤੁਸੀਂ ਜਾਓ ਜੀ, ਅਸੀਂ ਪਹੁੰਚ ਗਏ, ਆ ਕੇ ਆ ਕੇ ਤੁਹਾਡੇ ਕੋਲ ਤੁਹਾਡੇ ਕੋਲ ਪਹਿਲਾਂ ਪਹਿਲਾਂ ਅਸੀਂ ਕਰਾ ਦੇਵਾਂਗੇ ਪਹੁੰਚਣ ਤੋਂ।
ਹਾਂਜੀ ਹਾਂਜੀ
ਬਾਕੀ ਫਿਰ ਇੱਥੇ ਆਉਂਦੇ ਹੋਏ ਸੁਆਹ ਦਾ ਸੁਆਹ ਬਣਿਆ ਪਿਆ।
ਤੇ ਕੀ ਗੱਲ, ਤੁਸੀਂ ਵੋਟਾਂ ਨਹੀਂ ਪਾਈਆਂ ਜਾਂ ਤੁਸੀਂ ਟੈਕਸ ਨਹੀਂ ਭਰਦੇ ਸਰਕਾਰ ਨੂੰ ਜਾਂ ਕਿਆ ਚੀਜ਼ ਦਿੱਕਤ ਕੀ ਹੈ?
ਵੋਟਾਂ ਦਾ ਉਸ ਟਾਈਮ ਕਾਂਗਰਸ ਗੌਰਮੈਂਟ ਸੀ ਨਾ, ਉਹਨੂੰ ਪਾਈਆਂ ਸੀ।
ਹਾਂਜੀ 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 ਹਾਂ,
ਹੁਣ ਆ ਗਈ ਆਪ, ਉਹ ਕਹਿੰਦਾ ਸਾਡਾ ਕੀ ਮਤਲਬ ਹੈ, ਅਸੀਂ ਤੇ ਤੁਹਾਡੀ ਵੋਟ ਥੋੜੀ ਲਈ ਹੈ।
ਤੇ ਇਸ ਕਰਕੇ ਤੁਹਾਡੇ ਨਾਲ ਪੱਕ ਪੱਕ ਕੀਤਾ ਜਾ ਰਿਹਾ।
ਇਹ ਸਾਹਮਣੇ ਦਿਖ ਰਿਹਾ ਜੀ, ਤੁਸੀਂ ਆਪ ਹੀ ਤਾਂ ਦੇਖ ਰਹੇ ਹੋ ਇਹ ਚੀਜ਼ਾਂ।
ਹਾਂਜੀ ਹਾਂਜੀ ਅਫਸਰਾਂ ਨੂੰ ਸ਼ਿਕਾਇਤ ਕੀਤੀ ਤੁਸੀਂ ਇਸ ਬਾਰੇ?
ਬਹੁਤ ਗਏ ਜੀ ਅਸੀਂ ਤਾਂ ਜਾ ਜਾ ਕੇ, ਮੈਂ ਤਾਂ ਥੱਕ ਗਿਆ ਜੀ, ਬ- ਮੁੰਡੇ ਚੱਲਦੇ ਨਹੀਂ ਹੈ, ਮੈਂ ਬ- ਇਕੱਲਾ ਬੰਦਾ, ਬੜਾ ਮੁਸ਼ਕਿਲ ਹੋ ਰਿਹਾ ਜੀ।
ਹਾਂਜੀ ਹਾਂਜੀ ਹੁਣ ਕੀ ਚਾਹੁੰਦੇ ਕੀ ਹੋ ਤੁਸੀਂ, ਕੀ ਤੁਹਾਡੀ ਸੁਣਵਾਈ ਕੀ ਹੋਣੀ ਚਾਹੀਦੀ
ਬਸ ਮੈਂ ਕਹਿੰਦਾ ਜੇ ਨਹੀਂ ਸੁਣਦਾ ਮੈਂ ਇੱਥੇ ਭੁੱਖ ਹੜਤਾਲ ਕਰਕੇ ਬੈਠ ਜਾਊਂਗਾ।
ਉਰੇ?
ਹਾਂ, ਗਾਹਕ ਕਿੱਥੋਂ ਆਵੇਗਾ?
ਤੇ ਗਾਹਕਾਂ ਦਾ ਕੀ ਸਿਸਟਮ ਹੈ ਉਰੇ? ਗ੍ਰਾਹਕ
ਉੱਥੋਂ ਦੇ- ਦੇਖ ਕੇ ਨਾ ਬਾਹਰ ਦੀ ਬਾਹਰ, ਉਧਰਲੀ ਰੋਡ ਉਧਰਲੀ ਰੋਡ ਉਧਰ ਚਲੇ ਜਾਂਦੇ, ਇੱਥੇ ਤਾਂ ਆਉਂਦੇ ਹੀ ਨਹੀਂ ਗਾਹਕ।
ਕੀ ਕਹਿਣਾ ਚਾਹੋਗੇ ਸ਼ਹਿਰ ਦੇ ਬਾਰੇ? ਚੋਰੀਆਂ ਵੀ ਬਹੁਤ ਵੱਧ ਚੁੱਕੀਆਂ ਤੇ।
ਚੋਰੀਆਂ ਤਾਂ ਜੀ ਹੁਣ ਛੋੜਦੇ ਨਹੀਂ ਹੈ ਲੋਕ, ਠੰਡ ਦੀ ਮੌਸਮ ਹੈ ਨਾ, ਪ੍ਰਸ਼ਾਸਨ ਸੁੱਤਾ ਪਿਆ ਹੈ, ਫਿਰ ਇਹ ਤਾਂ ਚੱਲੇਗਾ ਕੰਮ।
ਠੀਕ ਹੈ ਜੀ।
ਹਾਂ।
ਸੋ ਕੀ ਕਹਿਣਾ ਚਾਹੋਗੇ ਜੀ ਤੁਸੀਂ ਇਸ ਉਰੇ ਤੁਹਾਡੀ ਦੁਕਾਨ ਹੈ?
ਸਰ, ਅਸੀਂ ਬੜੇ ਪਰੇਸ਼ਾਨ ਹੈ ਜੀ। ਇਹ ਢੱਕਣ ਇੰਨਾ ਲੂਜ਼ ਹੈ ਜੀ, ਜਿਹਦੇ ਉੱਪਰ ਪੈਰ ਰੱਖਿਆ ਜਾਵੇ ਤੇ ਬੰਦਾ ਵਿੱਚ ਗਿਰ ਜੇ।
ਹਾਂਜੀ ਹਾਂਜੀ
ਜੇ ਕੋਈ ਗਿਰ ਗਿਆ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਇਹਦਾ? ਦੋ ਵਾਰ ਬੰਦੇ ਗਿਰ ਵੀ ਚੁੱਕੇ ਆ ਜਿਨ੍ਹਾਂ ਨੂੰ ਅਸੀਂ ਕੱਢਿਆ ਉਰੋਂ ਦੀ। ਅੱਗੇ ਛੋਟੇ ਜਿਹੜੇ ਚੈਂਬਰ ਆ, ਉਹਨਾਂ ਦਾ ਵੀ ਬੁਰਾ ਹਾਲ ਹੈ। ਦੁਕਾਨਾਂ ਦੇ ਵਿੱਚ ਪਾਣੀ ਵੜ ਰਿਹਾ, ਸਮੈਲ ਆ ਰਹੀ ਹੈ, ਕਸਟਮਰ ਥੋੜੀ ਆਏਗਾ।
ਤੇ ਤੁਸੀਂ ਸ਼ਿਕਾਇਤ ਕੀਤੀ ਕਿਸੇ ਨੂੰ?
ਜੇਈ ਸਾਹਿਬ ਨੂੰ ਵੀ ਕਹਿ ਗਏ ਆ, ਸੀਵਰੇਜ ਬੋਰਡ ਵੀ ਕਹਿ ਗਏ ਆ ਜੀ। ਸਾਰੀ ਮਾਰਕੀਟ ਇਕੱਠੀ ਹੋ ਕੇ ਵੀ ਜਾਂਦੀ ਹੈ, ਕੋਈ ਸੁਣਵਾਈ ਨਹੀਂ ਹੈ।
ਠੀਕ ਹੈ, ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਜੀ, ਸਫਾਈ ਕੀਤੀ ਜਾਵੇ ਚੈਂਬਰਾਂ ਦੀ ਚੰਗੀ ਤਰ੍ਹਾਂ।
ਤੇ ਗਾਹਕ ਆ ਕੇ ਵੀ ਦੱਸਦੇ ਹੋਣੇ ਤੁਹਾਨੂੰ ਦੁਕਾਨ ਤੇ ਵੀ ਕੀ ਹਾਲ?
ਗਾਹਕ ਕਹਿੰਦੇ ਆ ਜੀ ਸਫਾਈ ਕਰਾਓ, ਅਸੀਂ ਕਹਿੰਦੇ ਸਾਡੇ ਸੁਣਦਾ ਨਹੀਂ ਜੀ ਕੋਈ। ਜੇ ਪ੍ਰਾਈਵੇਟ ਬੁਲਾਈਏ ਤਾਂ ਉਹ ਡਰਦਾ ਹੈ, ਉਹ ਕਰਦਾ ਨਹੀਂ ਸਫਾਈ।
ਉਹ ਕਹਿੰਦਾ ਵੀ ਕਮੇਟੀ ਵਾਲੇ ਗੁੱਸੇ ਹੋਏਗੇ।
ਠੀਕ ਹੈ, ਤੁਸੀਂ ਮਾਰਕੀਟ ਐਮਐਲਏ ਸਾਹਿਬ ਨੂੰ ਮਿਲੇ ਹੋ ਜਾ ਕੇ? ਉਹ ਕਹਿੰਦੇ ਵੀ ਮੈਂ ਵਿਕਾਸ ਕਰਾ ਰਹੇ ਹਾਂ, ਵਿਕਾਸ ਕਰਾ ਰਹੇ ਹਾਂ ਬਹੁਤ ਜ਼ਿਆਦਾ।
ਨਹੀਂ, ਐਮਐਲਏ ਸਾਹਿਬ ਕੋ ਐਮਐਲਏ ਸਾਹਿਬ ਕੋਲ ਨਹੀਂ ਗਏ ਜੀ ਅਸੀਂ, ਐਮਐਲਏ ਸਾਹਿਬ ਕੋਲ ਨਹੀਂ ਗਏ ਜੀ।
ਨਗਰ ਕੌਂਸਲ ਤੇ ਨਗਰ ਕੌਂਸਲ ਕੋਈ ਸੁਣਵਾਈ ਨਹੀਂ?
ਹਾਂ, ਨਗਰ ਕੌਂਸਲ ਗਏ, ਕਮੇਟੀ ਦਫ਼ਤਰ ਨਾ ਜੀ, ਕੋਈ ਸੁਣਵਾਈ ਨਹੀਂ।
ਕੋਈ ਈਓ ਈਓ ਸਾਹਿਬ ਕੋਈ ਸੁਣਦੇ ਨਹੀਂ?
ਨਹੀਂ ਜੀ, ਅਸੀਂ ਜੇਈ ਸਾਹਿਬ ਨੂੰ ਕਿਹਾ ਸੀ,
ਜੇਈ ਸਾਹਿਬ ਨੂੰ ਬਹੁਤ ਫੋਨ
ਅੱਛਾ ਜੀ,
ਬਹੁਤ ਫੋਨ ਕਰੇ।
ਹਾਂ, ਕੀ ਕਹਿਣਾ?
ਇੱਕ ਵਾਰ ਜੇਈ ਸਾਹਿਬ ਨੂੰ ਬਹੁਤ ਫੋਨ ਕਰਿਆ, ਹਫਤਾ ਦਸ ਦਿਨ ਹੋ ਗਿਆ, ਰੋਜ਼ ਕੰਪਲੇਂਟ ਲਿਖਵਾਉਂਦੇ। ਇੱਕ ਦਿਨ ਵਿੱਚ ਨਾ ਘੱਟ ਘੱਟ ਤੋਂ ਘੱਟ ਵੀਹ ਵਾਰ ਕੰਪਲੇਂਟ ਕਰੀ ਹੈ ਜੇਈ ਸਾਹਿਬ ਨੂੰ, ਕੋਈ ਸੁਣਵਾਈ ਨਹੀਂ ਹੋਈ।
ਹਾਂਜੀ ਹਾਂਜੀ।
ਸੀਵਰੇਜ ਬੋਰਡ ਵੀ ਬਹੁਤ ਫੋਨ ਕਰਿਆ, ਬਹੁਤ ਬੁਰਾ ਹਾਲ ਹੈ, ਸਮੈਲ ਬਹੁਤ ਆਉਂਦੀ ਹੈ, ਸਾਰੀ ਲਾਈਨਾਂ ਬੰਦ ਹੈ, ਕਾਫੀ ਕੰਪਲੇਂਟਾਂ ਲਿਖਵਾ ਬੈਠਿਆ, ਬਿਲਕੁਲ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ ਤਾਂ।
ਇਹ ਕਿੰਨੇ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਹੈ?
ਇਹ ਵੈਸੇ ਤਾਂ ਛੇ ਮਹੀਨੇ ਹੋ ਗਏ, ਕਦੀ ਠੀਕ ਕਰ ਜਾਂਦੇ, ਹੁਣ ਇਸ ਵਾਰ ਤਾਂ ਆਏ ਹੀ ਨਹੀਂ ਹੈ, ਪੰਦਰਾਂ ਵੀਹ ਦਿਨ ਹੋ ਗਿਆ, ਬਿਲਕੁਲ ਵੀ ਨਹੀਂ ਆਏ।
ਹੁਣ ਜਿਵੇਂ ਬਾਰਿਸ਼ ਦਾ ਮੌਸਮ ਬਣਿਆ ਹੋਇਆ, ਕਿਸੇ ਟਾਈਮ ਵੀ ਫਿਰ ਜ਼ਿਆਦਾ ਹੋ ਜਾਏਗਾ ਕੰਮ ਉਰੇ।
ਹਾਂ, ਬਹੁਤ ਬਹੁਤ, ਇੱਕ ਦੋ ਵਾਰ ਤਾਂ ਬੰਦੇ ਗਿਰ ਵੀ ਚੁੱਕੇ ਆ, ਕਸਟਮਰ ਵੀ ਗਿਰ ਚੁੱਕੇ ਆ। ਸਾਨੂੰ ਕਸਟਮਰ ਕਹਿੰਦੇ ਆ ਕਿ ਇਹ ਕਿਉਂ ਨਹੀਂ ਠੀਕ ਕਰਾਉਂਦੇ, ਅਸੀਂ ਕਹਿੰਦੇ ਆਉਂਦੇ ਹੀ ਨਹੀਂ ਹੈ, ਕੀ ਕਰੀਏ। ਬਹੁਤ ਬੁਰਾ ਹਾਲ ਹੈ ਜੀ।
ਤੇ ਹੁਣ ਤੁਹਾਡੀ ਕੀ ਮੰਗ ਹੈ ਮਾਰਕੀਟ ਵਾਲਿਆਂ ਦੀ?
ਬਸ ਅਸੀਂ ਇਹ ਕਹਿੰਦੇ ਕਿ ਠੀਕ ਕਰਾਓ ਜਲਦੀ ਤੋਂ ਜਲਦੀ, ਸਾਡੇ ਕਸਟਮਰ ਵੀ ਪਰੇਸ਼ਾਨ ਹੋਏ ਪਏ ਆ।
ਜੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਪ੍ਰੋਬਲਮ ਹੱਲ ਨਹੀਂ ਹੁੰਦੀ ਤਾਂ ਤੁਸੀਂ ਕੀ ਕਰੋਗੇ ਤੁਸੀਂ ਸਾਰੇ?
ਅਸ ਫਿਰ ਅਸੀਂ ਧਰਨਾ ਲਾਵਾਂਗੇ ਜੀ, ਹੋਰ ਕੀ ਕਰਾਂਗੇ।
ਅੱਛਾ, ਤੇ ਠੀਕ ਹੈ।
ਹਾਂਜੀ ਹਾਂਜੀ।
ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਸਾਰੇ ਜਿੱਦਾਂ ਕਿ ਪਹਿਲੇ ਸਾਰੇ ਦੱਸ ਚੁੱਕੇ ਹੈ ਕਿ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੈ। ਅਸੀਂ ਤਕਰੀਬਨ ਸਾਡੀ ਗਿਆਰਾਂ ਘੰਟੇ ਅਸੀਂ ਘੱਟੋ ਘੱਟ ਬੈਠਦੇ ਹੀ ਹਾਂ ਦੁਕਾਨ 'ਤੇ। ਸਵੇਰੇ ਦਸ ਵਜੇ ਆਉਂਦੇ ਹਾਂ, ਰਾਤੀ ਨੌ ਵਜੇ। ਸਾਡੇ ਘਰ ਦੇ ਕਹਿੰਦੇ ਆ ਤੁਸੀਂ ਇਸ ਮਾਰਕੀਟ ਨੂੰ ਛੱਡ ਕੇ ਚਲੇ ਜਾਓ, ਜੇ ਕੋਈ ਹੱਲ ਨਹੀਂ ਹੁੰਦਾ ਹੋਰ ਕੀ ਕਰੀਏ।
ਅੱਛਾ ਜੀ,
ਇੰਨਾ ਡੇਲੀ ਮਤਲਬ ਫੋਨ ਕਰੀਦਾ, ਕਈ ਵਾਰੀ ਫੋਨ ਵੀ ਨਹੀਂ ਚੱਕਦੇ ਕਮੇਟੀ ਵਾਲੇ, ਕਈ ਵਾਰੀ ਫੋਨ ਚੱਕ ਲੈਂਦੇ ਹਾਂ, ਪਰ ਇਹ ਹੱਲ ਨਹੀਂ ਹੋ ਰਿਹਾ। ਕਸਟਮਰ ਆਉਂਦਾ ਹੈ, ਕੋਈ ਮਜਬੂਰੀ ਦਾ ਮਾਰਾ ਆਉਂਦਾ ਜੀ, ਉਹ ਪਹਿਲੇ ਸਾਨੂੰ ਸ਼ਿਕਾਇਤ ਕਰਦਾ ਹੈ ਕਿ ਤੁਸੀਂ ਦੇਖੋ ਕਿਆ ਕਿਵੇਂ ਬੈਠੇ ਹੋ, ਕਿਆ ਕਰ ਰਹੇ ਹੋ, ਤੁਹਾ- ਤੁਹਾਡੀ ਕੁਛ ਮਤਲਬ ਕੁਛ ਚੱਲਦੀ ਨਹੀਂ ਹੈ, ਕੁਛ ਜਾਂਦੇ ਨਹੀਂ ਕੰਪਲੇਂਟ ਕਰਨ। ਹੁਣ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਸਮਝਾਈਏ ਵੀ ਅਸੀਂ ਤਾਂ ਜਾ ਜਾ ਕੇ ਥੱਕ ਚੁੱਕੇ ਹਾਂ, ਤਾਂ ਹੀ ਅਸੀਂ ਅੱਜ ਮਜਬੂਰੀ ਨਾਲ ਸਾਨੂੰ ਸਾਹਮਣੇ ਆਉਣਾ ਪੈ ਗਿਆ। ਮਤਲਬ ਕਿਸੇ ਟਾਈਮ ਵੀ ਕੋਈ ਵੀ ਬਿਮਾ- ਵੱਡੀ ਬਿਮਾਰੀ ਪੈਦਾ ਹੋ ਸਕਦੀ ਹੈ, ਜਿਹਦੇ ਨਾਲ ਜਿਹਦੇ ਨਾਲ ਕੋਈ ਵੀ ਦੇਖੋ ਬੱਚਾ ਆਉਂਦਾ ਹੈ, ਅਸੀਂ ਆਉਂਦੇ, ਸਾਡੇ ਪਰਿਵਾਰ ਹੈਗਾ, ਸਾਰਾ ਸਮਾਜ ਸਾਡਾ ਪਰਿਵਾਰ ਹੈ। ਕੋਈ ਵੀ ਬਿਮਾਰ ਹੁੰਦਾ ਹੈ, ਦੇਖੋ ਉਹਦੇ 'ਚ ਕੌਣ ਜ਼ਿੰਮੇਵਾਰ ਹੈ, ਇਹ ਸਾਨੂੰ ਚੀਜ਼ ਦਾ ਜਵਾਬ ਦਿੱਤਾ ਜਾਏ। ਪ੍ਰਸ਼ਾਸਨ ਦਾ ਤਾਂ ਸਾਰੀ ਗੱਲ, ਚਲੋ ਪ੍ਰਸ਼ਾਸਨ ਦੀ ਗੱਲ ਤਾਂ ਛੱਡ ਦਿੰਦੇ ਹਾਂ, ਹੁਣ ਆਪਾਂ ਇਸ ਮੁੱਦੇ 'ਤੇ ਆਏ ਹੋਏ ਹਾਂ, ਕਮੇਟੀ ਦੇ ਮੁੱਦੇ 'ਤੇ ਆਏ ਹੋਏ ਹਾਂ। ਸਾਨੂੰ ਚਾਹੀਦਾ ਵੀ ਕਮੇਟੀ ਜਲਦ ਤੋਂ ਜਲਦ ਸਾਡਾ ਤੇ ਧਿਆਨ ਰੱਖ ਕੇ ਸਭ ਤੋਂ ਪਹਿਲਾਂ ਰਾਜਪੁਰੇ ਦੀ ਪ੍ਰਾਇੋਰਟੀ ਸਾਰਾ ਰਾਜਪੁਰਾ ਸ਼ਹਿਰ ਸਾਫ਼ ਹੋਣਾ ਚਾਹੀਦਾ ਹੈ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ, ਕਿਉਂਕਿ ਹਰ ਦੂ- ਬੰਦਾ ਸੈਲਫਿਸ਼ ਹੁੰਦਾ ਹੈ, ਅਸੀਂ ਚਾਹੁੰਦੇ ਹਾਂ ਕਿ ਪਹਿਲੇ ਸਭ ਤੋਂ ਪਹਿਲਾਂ ਸਾਡੀ ਮਾਰਕੀਟ 'ਚ ਆ ਕੇ ਪਹਿਲੇ ਦੇਖਣ, ਚਾਰ ਬੰਦਿਆਂ ਨਾਲ ਦੋ ਮਿੰਟ ਬੈਠ ਕੇ ਦੇਖਣ ਕਿਆ ਹਾਲ ਕਿਆ ਹੈ। ਜੇ ਉਹਨਾਂ ਨੂੰ ਲੱਗਦਾ ਠੀਕ ਹੈ ਫਿਰ ਉਹ ਕੁਛ ਨਾ ਕਰਨ, ਜੇ ਉਹਨਾਂ ਨੂੰ ਲੱਗਦਾ ਹੈ ਬਈ ਅਸੀਂ ਸਾਡੀ ਮੰਗ ਸੱਚ ਹੈ ਫਿਰ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਿਆ ਜਾਏ।
ਠੀਕ ਹੈ।
ਸੋਮਵਾਰ, ਕੱਲ੍ਹ ਸੋਮਵਾਰ ਦਾ ਦਿਨ ਹੈ, ਬਿਲਕੁਲ ਸਫਾਈ ਹੋਣੀ ਚਾਹੀਦੀ ਹੈ ਬਿਲਕੁਲ।
ਸੋ ਸੋ ਓਪੀ ਜੁਐਲਰ ਦੇ ਮਾਲਕ ਜਿਹੜੇ ਆ ਉਰੇ ਮੌਜੂਦ ਹੈ। ਤੁਹਾਡੇ ਸ਼ੋਰੂਮ ਦੇ ਬਾਹਰ ਇੰਨਾ ਗੰਦ ਪਿਆ ਹੋਇਆ ਹੈ, ਕੀ ਕਹਿਣਾ ਚਾਹੋਗੇ ਜੀ? ਪਾਣੀ ਖੜਿਆ ਹੈ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਬਾਰੇ ਤੁਸੀਂ?
ਪ੍ਰਸ਼ਾਸਨ ਨੂੰ ਸਾਡੀ ਰਿਕੁਐਸਟ ਹੈ ਜੀ ਵੀ ਜਿਹੜਾ ਕਮੇਟੀ ਦਾ ਕੰਮ ਹੈ ਉਹ ਕਮੇਟੀ ਕਰੇਗੀ, ਅਸੀਂ ਪਰਸਨਲ ਤੌਰ ਤੇ ਤਾਂ ਇਹ ਕਰ ਨਹੀਂ ਸਕਦੇ।
ਹਾਂਜੀ ਹਾਂਜੀ।
ਨਾ ਸਾਨੂੰ ਪਤਾ ਵੀ ਕਿੱਧਰੋਂ ਪਾਣੀ ਨਿਕਲਣਾ, ਕੀ ਕਰੀਏ। ਜੇ ਅਸੀਂ ਆਪਣੇ ਪੱਲਿਓਂ ਵੀ ਲਾ ਕੇ, ਲੇਬਰ ਲਾ ਕੇ ਵੀ ਕਰਾਈਏ ਤਾਂ ਵੀ ਇਹ ਹੋ ਨਹੀਂ ਸਕਦਾ। ਜਿਹੜਾ ਕੰਮ ਕਮੇਟੀ ਦਾ ਉਹਨੂੰ ਕਮੇਟੀ ਨੂੰ ਕਰਨਾ ਚਾਹੀਦਾ। ਕਈ ਵਾਰੀ ਰਿਪੋਰਟਾਂ ਕੀਤੀਆਂ, ਕਈ ਵਾਰੀ ਦਰਖਾਸਤ ਦੇ ਦਿੱਤੀ ਹੈ, ਪਰ ਕੋਈ ਸੁਣਵਾਈ ਨਹੀਂ ਹੈਗੀ। ਮੈਂ ਗੁਜ਼ਾਰਿਸ਼ ਕਰਾਂਗਾ ਪ੍ਰਸ਼ਾਸਨ ਨੂੰ ਤੇ ਕਮੇਟੀ ਨੂੰ ਬਈ ਇਹ ਪਹਿਲ ਦੇ ਤੌਰ ਤੇ ਠੀਕ ਕੀਤਾ ਜਾਵੇ। ਆਹ ਦੇਖੋ ਇੱਧਰ ਸੀਵਰੇਜ ਦੇਖੋ, ਸਾਰਾ ਭਰ ਕੇ ਬਾਹਰ ਨਿਕਲ ਰਿਹਾ। ਸਾਰੀ ਜਨਤਾ ਪਰੇਸ਼ਾਨ ਹੈ, ਛੋਟੇ ਛੋਟੇ ਬੱਚੇ ਸਭ ਪਰੇਸ਼ਾਨ ਹੈ ਜੀ। ਇਹ ਜੇ ਲੋਕਾਂ ਦੀ, ਲੋਕ ਕਹਿ ਰਹੇ ਅਸੀਂ ਵੋਟਾਂ ਪਾਈਆਂ ਤੇ ਸਾਡਾ ਕੰਮ ਵੀ ਹੋਣਾ ਚਾਹੀਦਾ।
ਠੀਕ ਹੈ ਜੀ। ਸੋ ਸੋ ਤੁਸੀਂ ਦੇਖ ਪਾ ਰਹੇ ਹੋ, ਲਗਾਤਾਰ ਆਪਾਂ ਗੱਲ ਕਰ ਰਹੇ ਹਾਂ। ਕੀ ਕਹਿਣਾ ਚਾਹੋਗੇ ਅੰਕਲ ਜੀ, ਤੁਸੀਂ ਦੇਖ ਰਹੇ ਹੋ ਹਾਲਤ ਇਹ ਕਿੰਨੀ ਮਾੜੀ ਹਾਲਤ ਹੈ, ਕੀ ਕਹਿਣਾ?
ਇਹ ਰਾਜਪੁਰੇ ਦੇ ਵਿੱਚ ਇਹ ਗਾਂਧੀ ਮਾਰਕੀਟ ਬਹੁਤ ਮਸ਼ਹੂਰ ਮਾਰਕੀਟ ਹੈਗੀ। ਇਹਨੂੰ ਕਈ ਮਾਰਕੀਟਾਂ ਲੱਗਦੀਆਂ, ਪਰ ਇਹ ਜਿਹੜੀ ਗਾਂਧੀ ਮਾਰਕੀਟ ਹੈ, ਇੱਥੇ ਰਸ਼ ਹਮੇਸ਼ਾ ਰਹਿੰਦਾ ਹੈ। ਔਰ ਇੱਥੇ ਇਹ ਜਿਹੜਾ ਹਾਲ ਕੀਤਾ ਹੋਇਆ ਕਮੇਟੀ ਨੇ, ਇੱਥੋਂ ਹੁਣ ਆਉਣਾ ਜਾਣਾ ਹੈ ਨਾ ਤੇ ਸਾਰੇ ਭੁੱਲ ਗਏ ਹੈਗੇ, ਕਿਉਂਕਿ ਕਈ ਬੱਚੇ ਇੱਥੇ ਗਿਰ ਗਏ ਹੈਗੇ, ਕਈਆਂ ਦੇ ਇੱਥੇ ਥਰੀ ਵੀਲਰ, ਆਟੋ, ਇੱਕ ਵਾਰੀ ਗੱਡੀ ਇੱਥੇ ਫਸ ਗਈ ਹੈਗੀ, ਟਾਇਰ ਧੱਸ ਗਿਆ ਹੈਗਾ ਤੇ ਉਹਨੂੰ ਬੜੀ ਮੁਸ਼ਕਲ ਨਾਲ ਕਰੇਨ ਬੁਲਾ ਕੇ ਨਾ ਉਹ ਅਸੀਂ ਕੱਢੀ ਹੈਗੀ।
ਸੋ ਤੁਸੀਂ ਦੇਖ ਪਾ ਰਹੇ ਹੋ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਹਾਲ। ਤੁਸੀਂ ਦੇਖੋ ਸੀਵਰੇਜ ਕਿਸ ਤਰ੍ਹਾਂ ਓਵਰਫਲੋ ਹੋ ਰਿਹਾ ਤੇ ਬਾਰਿਸ਼ ਦਾ ਮੌਸਮ ਉੱਪਰ ਬਣਿਆ ਹੋਇਆ ਹੈ। ਕਿਸੇ ਟਾਈਮ ਵੀ ਤੇਜ਼ ਬਾਰਿਸ਼ ਆ ਗਈ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੁਕਾਨਦਾਰਾਂ ਦਾ ਹਾਲ ਹੈ। ਸੋ ਲਗਾਤਾਰ ਤੁਹਾਨੂੰ ਦਿਖਾ ਰਿਹਾ ਕਿ ਮੈਡਮ ਐਮਐਲਏ ਮੈਡਮ ਨੀਨਾ ਮਿੱਤਲ ਵੱਲੋਂ ਵੀ ਇਹ ਕਿਹਾ ਗਿਆ ਸੀਗਾ, ਥੋੜ੍ਹੇ ਦਿਨ ਪਹਿਲਾਂ ਇੱਕ ਗੱਡੀ ਦਾ ਮੂਰਤ ਕੀਤਾ ਗਿਆ ਸੀਗਾ ਫੁਆਰਾ ਚੌਕ ਤੇ ਕਿ ਲੋਕਾਂ ਨੂੰ ਹੁਣ ਰਾਹਤ ਮਿਲੇਗੀ ਸੀਵਰੇਜ ਤੋਂ, ਜਿਹੜੇ ਸੀਵਰੇਜ ਬੰਦ ਹੈ ਤੇ ਉਹ ਖੋਲ ਦੀ ਖੋਲ ਦੇਗੀ ਗੱਡੀ। ਤੇ ਲਗਾਤਾਰ ਉਹ ਗੱਡੀ ਹੁਣ ਹਜੇ ਇਹ ਨਹੀਂ ਸਮਝ ਆ ਰਹੀ ਵੀ ਉਹ ਗੱਡੀ ਕਿਹੜੇ ਪਾਸੇ ਜਿਹੜਾ ਹੈ ਕੰਮ ਕਰ ਰਹੀ ਹੈ, ਲੇਕਿਨ ਲੋਕ ਤਾਂ ਉਸ ਤਰ੍ਹਾਂ ਹੀ ਉਸ ਤਰ੍ਹਾਂ ਪਰੇਸ਼ਾਨੀ ਜਿਹੜੀ ਹੈ, ਲਗਾਤਾਰ ਸੀਵਰੇਜ ਦੀ ਪ੍ਰੋਬਲਮ ਵੱਧਦੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੀਵਰੇਜ ਬੋਰਡ ਜਾਂ ਨਗਰ ਕੌਂਸਲ ਇਹਦੇ ਉੱਪਰ ਧਿਆਨ ਦਿੰਦਾ ਹੈ ਜਾਂ ਫਿਰ ਅਫਸਰ ਜਿਹੜੇ ਹੈ ਇਸ ਤਰ੍ਹਾਂ ਹੀ ਸੁੱਤੇ ਰਹਿਣਗੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।